ਇਹ ਸਾਨੂੰ ਕੰਟਰੋਲ ਰੂਮ ਤੋਂ ਇਤਲਾਹ ਆਈ ਸੀ ਵੀ ਮੰਜਾਲ ਕਲਾਂ ਪਿੰਡ ਤੋਂ ਤੇਜਿਆਂ ਪਿੰਡ ਦੇ ਤਿੰਨ ਲੜਕੇ ਮੋਟਰਸਾਈਕਲ ਤੇ ਜਾ ਰਹੇ ਸੀ, ਜੋ ਰਸਤੇ 'ਚ ਉਹਨਾਂ ਨੂੰ ਕਿਸੇ ਬਾਈਕ ਵਾਲੇ ਨੇ ਉਹਨਾਂ ਨੂੰ ਗਨ ਸ਼ਾਟ ਜਿਹੜਾ ਪਿੱਛੋਂ ਫਾਇਰ ਮਾਰਿਆ, ਜਿਹਦੇ ਸੰਬੰਧੀ ਮੈਂ ਅੱਜ ਇਹਨਾਂ ਦਾ ਦੇਖਣ ਆਇਆ। ਜੋ ਤਿੰਨੋਂ ਲੜਕੇ, ਰਣਜੀਤ ਸਿੰਘ ਮੋਟਰਸਾਈਕਲ ਚਲਾਉਂਦਾ ਸੀ ਤੇ ਪਾਲਾ ਰਾਮ ਜਿਹੜਾ ਉਹ ਪਿੱਛੇ ਬੈਠਾ ਸੀ, ਨਾਲ ਇੱਕ ਬਲਜਿੰਦਰ ਸਿੰਘ ਸੀ, ਤੇ ਜਿਹੜੇ ਪਿੱਛੇ ਪਾਲਾ ਰਾਮ ਤੇ ਬਲਜਿੰਦਰ ਉਹ ਜ਼ਿਆਦਾ ਇੰਜਰਡ ਨੇ ਤੇ ਜਿਹੜਾ ਰਣਜੀਤ ਸਿੰਘ ਉਹ ਠੀਕ ਆ। ਬਾਕੀ ਅਸੀਂ ਸਾਰਾ ਉਹਨਾਂ ਤੋਂ ਪੁੱਛਗਿੱਛ ਕਰਕੇ ਜਿਨ੍ਹਾਂ ਤੇ ਸ਼ੱਕ ਆ ਤੇ ਜਾਂ ਜੋ ਵੀ ਅਸੀਂ ਤਕਨੀਕੀ ਉਹਦੇ ਨਾਲ ਕਰਕੇ ਸਾਰਾ ਟਰੇਸ ਕਰ ਰਹੇ।
ਸਰ, ਪੁੱਛਗਿੱਛ ਤੇ ਕੋਈ ਪਤਾ ਲੱਗਿਆ?
ਨਹੀਂ, ਅਜੇ ਕੋਈ ਇਹਨਾਂ ਨੇ ਐਗਜ਼ੈਕਟ ਨਹੀਂ ਦੱਸਿਆ ਇਹੋ ਜਿਹਾ ਕੁਝ। ਵੈਸੇ ਉਹ ਕਹਿ ਰਹੇ ਵੀ ਬਾਈਕ ਬਰਾਬਰ ਲਾ ਕੇ ਉਹਨੇ ਜਿਹੜਾ ਪਿੱਛੋਂ ਫਾਇਰ ਮਾਰਿਆ, ਵੀ ਇੱਕ ਹੀ ਲੜਕਾ ਦੱਸ ਰਿਹਾ ਵੀ ਉੱਥੋਂ ਅੱਗੇ ਡੰਡੋਆ ਸਾਈਡ ਪਿੰਡ ਪੈਂਦੇ ਨੇ, ਉੱਧਰ ਨੂੰ ਭੱਜ ਗਿਆ। ਸੋ ਬਾਕੀ ਹੁਣ ਮੌਕੇ ਤੇ ਜੋ ਵੀ ਸਾਰਾ ਅਸੀਂ ਵੈਰੀਫਾਈ ਕਰਾਂਗੇ, ਉਹਦੇ ਮੁਤਾਬਕ ਜਿਹੜਾ ਅੱਗੇ ਦੇਖਾਂਗੇ, ਟਰੇਸ ਕਰਾਂਗੇ।
ਹਮਲਾਵਰ ਕਿਸ ਤੇ ਸੀਗਾ ਸਰ?
ਉਹ ਵੀ ਬਾਈਕ ਤੇ ਹੀ ਦੱਸਿਆ ਇਹਨਾਂ ਦੇ ਮੁਤਾਬਕ, ਰਣਜੀਤ ਸਿੰਘ ਦੇ ਦੱਸਣ ਮੁਤਾਬਕ ਬਾਈਕ ਤੇ ਸੀ।
ਉਮਰ ਕਿੰਨੀ ਕਿੰਨੀ ਸੀ?
ਜਿਹੜੇ ਇੰਜਰਡ ਹੋਏ ਆ, ਪਾਲਾ ਰਾਮ ਜਿਹੜਾ ਉਹ 55 ਸਾਲ ਦੇ ਕਰੀਬ ਦੱਸਿਆ, 55 60 ਸਾਲ ਦੇ, ਤੇ ਜਿਹੜਾ ਬਲਜਿੰਦਰ ਸਿੰਘ ਆ ਉਹ 26 27 ਸਾਲ ਦਾ।
ਸਰ, ਕੰਡੀਸ਼ਨ ਦੀ ਗੱਲ ਕਰੀਏ, ਕੰਡੀਸ਼ਨ ਕਿੱਦਾਂ?
ਬਲਜਿੰਦਰ ਦਾ ਜਿਵੇਂ 26 27 ਸਾਲ ਦੀ ਉਮਰ ਦੱਸ ਰਹੇ ਹੋ, ਕੀ ਲੱਗਦਾ ਹੈਗਾ ਕਿ ਇਹਦੇ ਨਾਲ ਕਿਸੇ ਦਾ ਹੋਵੇ ਕੋਈ?
ਨਹੀਂ, ਅਜੇ ਕੋਈ ਇਹਨਾਂ ਨੇ ਕਿਸੇ ਤਰ੍ਹਾਂ ਦੀ ਕੋਈ, ਇਹ ਮਸ਼ੀਨਾਂ ਤੇ ਕੰਮ ਕਰਦੇ ਮਿਹਨਤੀ ਮੁੰਡੇ ਨੇ, ਕੋਈ ਇਹੋ ਜਿਹੀ ਲਾਗ ਡਾਟ ਵਾਲੀ ਗੱਲ ਦੱਸੀ ਨਹੀਂ ਇਹਨਾਂ ਨੇ ਤੇ ਬਾਕੀ ਸਾਰੇ ਐਂਗਲਾਂ ਤੋਂ ਵੈਰੀਫਾਈ ਕਰ ਰਹੇ ਹਾਂ ਜੀ ਗੱਲ।
ਸਰ, ਕੰਡੀਸ਼ਨ ਦੀ ਗੱਲ ਕਰੀਏ, ਕਿੱਦਾਂ ਹੈਗੇ ਕੰਡੀਸ਼ਨ? ਡਾਕਟਰਾਂ ਦਾ ਕੀ ਕਹਿਣਾ ਇਹਦੇ ਵਿੱਚ? ਤੁਸੀਂ ਗੱਲਬਾਤ ਕੀਤੀ ਹੈ?
ਮੈਂ ਡਾਕਟਰ ਸਾਹਿਬ ਨੂੰ ਮਿਲਿਆ ਸੀ। ਡਾਕਟਰ ਸਾਹਿਬ ਜਿਹੜੇ ਜਿਨ੍ਹਾਂ ਨੇ ਫਸਟ ਅਟੈਂਡ ਕੀਤਾ ਸੀ, ਉਹ ਚਲੇ ਗਏ ਸੀਗੇ। ਸੈਕੰਡ ਡਾਕਟਰ ਸਾਹਿਬ ਨੇ ਦੱਸਿਆ ਵੀ ਇੱਕ ਦੇ ਜਿਹੜਾ ਪਾਲਾ ਰਾਮ, ਉਹਦੇ ਅੱਖਾਂ ਤੇ ਕਾਫੀ ਸੱਟ ਆ ਜ਼ਿਆਦਾ, ਤੇ ਜਿਹੜਾ ਦੂਜਾ ਉਹ ਠੀਕ ਆ ਉਹਦੀ ਕੰਡੀਸ਼ਨ।
ਫਿਲਹਾਲ ਅਜੇ ਜੇ ਨਹੀਂ ਪਤਾ ਲੱਗਿਆ, ਕਿਸ ਤਰ੍ਹਾਂ ਦੀ ਕਾਰਵਾਈ ਹੋ ਸਕਦੀ ਹੈ ਇਸ ਟਾਈਮ?
ਦੇਖੋ, ਅਸੀਂ ਉਹਦੇ 'ਚ FIR ਦਰਜ ਕਰਾਂਗੇ ਅਟੈਂਪਟ ਟੂ ਮਰਡਰ ਦੀ, ਤੇ ਬਾਕੀ ਫਰਦਰ ਜੋ ਵੀ ਇਹਦੇ 'ਚ ਹੋਏਗਾ ਅੱਗੇ ਇਨਵੈਸਟੀਗੇਸ਼ਨ ਕਰਾਂਗੇ।
ਸਰ, ਰਜਿੰਦਰਾ ਰਹਿਣਗੇ ਕਿ ਅੱਗੇ ਵੀ ਕੋਈ ਰੈਫਰ ਹੋਰ ਕੀਤਾ ਕੁਝ?
ਉਹ ਤਾਂ ਡਾਕਟਰ ਸਾਹਿਬ ਦੱਸ ਸਕਦੇ ਜੀ ਉਹਦੇ ਬਾਰੇ ਤਾਂ।
ਕੋਈ ਸੀਸੀਟੀਵੀ ਵਗੈਰਾ ਖੰਗਾਲੀ ਜਾਂਦੀ?
ਹਾਂ ਬਿਲਕੁਲ ਜੀ, ਅਸੀਂ ਲੱਗੀਆਂ ਹੋਈਆਂ ਟੀਮਾਂ ਦੋ ਤਿੰਨ ਸਾਡੀਆਂ, ਤੇ ਬਾਕੀ ਮੈਂ ਇੱਥੇ ਰਜਿੰਦਰਾ ਆਇਆ ਸੀਗਾ ਇਹਨਾਂ ਦਾ ਪਤਾ ਲੈਣ ਵੀ ਸਾਰਾ ਇੱਥੋਂ ਪਤਾ ਲੱਗ ਸਕੇ। ਸਾਡੀਆਂ
ਕੋਈ ਅੰਦਾਜ਼ਾ ਡਾਕਟਰ ਨੇ ਦੱਸਿਆ ਕਿਹੜੀ ਰੋਲ ਗੋਲੀ ਵਗੈਰਾ ਕਿਸ ਤਰ੍ਹਾਂ ਦੀ?
ਨਹੀਂ, ਇਹਦੇ ਬਾਰੇ ਹਜੇ ਨਹੀਂ ਕੁਛ।
ਕੋਈ ਰਾਉਂਡ ਫਾਇਰ ਭਾਜੀ, ਕੋਈ ਗੱਲਬਾਤ ਹੈ? ਕਿੰਨੇ ਰਾਉਂਡ ਫਾਇਰ ਹੋਏ ਆ ਇਹਨਾਂ ਨੂੰ?
ਉਹਨਾਂ ਨੇ ਇੱਕੋ ਵਾਰੀ ਦੱਸਿਆ ਵੀ ਇੱਕੋ ਦਾ ਖੜਕਾ ਹੋਇਆ, ਵੀ ਇੱਕੋ ਹੀ ਸਾਨੂੰ ਸੁਣਿਆ ਉਹਨਾਂ ਨੇ।
ਸਰ, ਕੀ ਨਾਮ ਹੈ ਤੁਹਾਡਾ?
ਰਣਜੀਤ ਸਿੰਘ।
ਰਣਜੀਤ ਸਿੰਘ, ਆਹ ਕੀ ਘਟਨਾ ਹੋਈ ਹੈ, ਪੂਰੀ ਵਾਰਦਾਤ ਕੀ ਸੀ?
ਅਸੀਂ ਜੀ ਪਿੰਡੋਂ ਗਏ ਸੀਗੇ ਸ਼ਾਮੀ 5 ਕੁ ਵਜੇ।
ਭਾਈ ਜ਼ੋਰ ਦੀ ਬੋਲੋ ਥੋੜ੍ਹਾ।
ਅਸੀਂ ਪਿੰਡੋਂ ਗਏ ਸੀਗੇ ਜੀ ਸ਼ਾਮੀ 5 ਕੁ ਵਜੇ।
ਕਿਹੜੇ ਪਿੰਡ ਤੋਂ?
ਤੇਜਾ ਪਿੰਡ ਤੋਂ।
ਅੱਛਾ।
ਮੰਜਾਲ ਪਿੰਡ ਤੋਂ।
ਕੀ ਕਰਦੇ ਹੋ ਤੁਸੀਂ?
ਅਸੀਂ ਮਸ਼ੀਨਾਂ 'ਤੇ ਜਾਂਦੇ, ਕੰਬਾਈਨਾਂ ਚਲਾਉਂਦੇ ਹਾਂ।
ਅੱਛਾ। ਤੇ ਕਿੱਥੇ ਜਾ ਰਹੇ ਸੀ?
ਅਸੀਂ ਠੇਕੇ ਤੇ ਜਾ ਰਹੇ ਸੀਗੇ ਪੈਗ ਲਾਉਣ।
ਕੀ ਗੱਲ ਹੋਈ ਹੈ ਸਾਰੀ ਸਾਰੀ?
ਤੋਂ ਹੀ ਅਸੀਂ ਬਸ ਖਾ ਪੀ ਕੇ ਉੱਠੇ ਹਾਂ ਜੀ। ਪਿੰਡ ਆਉਣ ਲੱਗੇ ਸਾਡੇ ਤੇ ਵਾਰਦਾਤ ਹੋਈ।
ਕਿਹਨੇ ਨੇ ਕਰੀ ਇਹ, ਕੁਝ ਪਤਾ ਹੈ?
ਨਾ ਜੀ, ਸਾਨੂੰ ਪਤਾ ਨਹੀਂ।
ਅੱਛਾ, ਆਹ ਕਦ ਦੀ ਘਟਨਾ ਹੈ?
ਅੱਜ ਸ਼ਾਮੀ ਦੀ ਘਟਨਾ ਹੈ, ਸ਼ਾਮ ਨੂੰ।
ਕਿੰਨੇ ਕੁ ਵਜੇ?
ਤੇ 6:30 ਵਜੇ, 6:45 ਵਜੇ।
ਕਿਹਨਾਂ ਵੱਲੋਂ ਹਮਲਾ ਕੀਤਾ ਗਿਆ? ਮੋਟਰਸਾਈਕਲ ਤੇ ਸੀ, ਗੱਡੀ 'ਚ ਸਵਾਰ ਸੀਗੇ?
ਮੋਟਰਸਾਈਕਲ ਤੇ ਸੀ।
ਗੋਲੀ ਕਿਹੜੀ ਚਲਾਈ ਗਈ?
ਭਾਈ, ਗੋਲੀ ਦਾ ਨਹੀਂ ਪਤਾ, ਫਾਇਰ ਇੱਕੋ ਹੋਇਆ ਸੀਗਾ
ਅੱਛਾ, ਕਿੰਨੇ ਬੰਦੇ ਜ਼ਖਮੀ ਹੋਏ ਨੇ?
ਜੀ। ਦੋ ਬੰਦੇ ਜ਼ਖਮੀ।
ਕੌਣ ਕੌਣ ਹੈ?
ਪਾਲਾ ਰਾਮ ਜੀ, ਬਲਜਿੰਦਰ ਸਿੰਘ।
ਤੇ
ਭਾਈ, ਉਹ ਜਿੱਥੋਂ ਤੁਸੀਂ ਬੈਠ ਕੇ ਉੱਠੇ ਸੀ, ਉੱਥੋਂ ਹੀ ਤੁਹਾਡੇ ਮਗਰ ਲੱਗੇ ਸੀ ਜਾਂ ਕਿਤੇ ਰਸਤੇ 'ਚ ਤੁਹਾਨੂੰ ਮਿਲੇ ਨੇ ਬੰਦੇ?
ਨਾ ਜੀ, ਅਸੀਂ ਪਿੱਛੇ ਮੁੜ ਕੇ ਨਹੀਂ ਦੇਖਿਆ ਜੀ। ਨਾ।
ਕਿੱਥੇ ਕਰਕੇ ਆ ਕੇ ਮਿਲੇ ਨੇ ਤੁਹਾਨੂੰ ਬੰਦੇ?
ਅਸੀਂ ਮੰਜਾਲ ਪਿੰਡ ਕ੍ਰਾਸ ਕਰਕੇ ਉਹ ਤੋਂ ਥੋੜ੍ਹੀ ਦੂਰ 400 500 ਮੀਟਰ ਅੱਗੇ, ਅੱਧਾ ਕਿਲੋਮੀਟਰ ਅੱਗੇ।
ਜਦੋਂ ਗੋਲੀ ਚੱਲੀ ਆ।
ਤੁਸੀਂ ਜ਼ਿਕਰ ਕੀਤਾ ਅਸੀਂ ਬੈਠੇ ਹੋਏ ਸੀ, ਕੀ ਲੱਗਦਾ ਤੁਹਾਡੇ ਕੋਈ ਲੜਾਈ ਝਗੜਾ ਜਾਂ ਕੁਝ ਵਾਰਦਾਤ ਹੋਈ ਕੁਝ?
ਨਾ ਜੀ, ਸਾਡੀ ਕੋਈ ਵਾਰਦਾਤ ਨਹੀਂ ਉੱਥੇ, ਕੋਈ ਝਗੜਾ ਨਹੀਂ।
ਬਾਈ, ਜਦੋਂ ਗੋਲੀ ਚੱਲੀ ਸੀਗੀ, ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਗੋਲੀ ਚੱਲੀ ਹੈ?
ਹਾਂਜੀ।
ਤੁਸੀਂ ਨਾਲ ਸੀਗੇ ਇਹਨਾਂ ਦੇ? ਇੱਕ ਹੀ ਮੋਟਰਸਾਈਕਲ ਤੇ ਸੀਗੇ?
ਹਾਂ, ਇੱਕੋ ਮੋਟਰਸਾਈਕਲ।
ਕੌਣ ਚਲਾ ਰਿਹਾ ਸੀ ਮੋਟਰਸਾਈਕਲ?
ਮੈਂ ਚਲਾ ਰਿਹਾ ਸੀ।
ਤੁਸੀਂ ਮੋਟਰਸਾਈਕਲ ਚਲਾ ਰਹੇ ਸੀ, ਪਿੱਛੇ ਕੌਣ ਕੌਣ ਬੈਠਾ ਸੀ?
ਹਾਂ। ਮੇਰਾ ਤਾਇਆ ਜੀ ਪਾਲਾ ਰਾਮ ਜੀ ਬੈਠੇ ਸੀਗੇ।
ਸੈਂਟਰ 'ਚ?
ਸੈਂਟਰ 'ਚ ਬਲਜਿੰਦਰ ਸਿੰਘ ਬੈਠੇ ਸੀਗੇ।
ਅੱਛਾ, ਤੇ ਗੋਲੀ ਪਿੱਛੋਂ ਚਲਾਈ ਹੈ?
ਹਾਂ, ਪਿੱਛੋਂ ਚੱਲੀ।
ਅੱਛਾ, ਤੇ ਗੋਲੀ ਕਿਤੇ ਕਿਤੇ ਬਜਿੰਦਰ ਤੇ ਕਿੱਥੇ ਲੱਗੀ ਹੈ?
ਜੀ, ਬਲਜਿੰਦਰ ਦੇ ਇੱਥੇ ਗਰਦਨ 'ਚ ਗੱਡੀ ਹੈ ਜੀ।
ਅੱਛਾ, ਗਰਦਨ ਤੋਂ ਆਰ ਪਾਰ ਹੋਈ।
ਹਾਂ, ਆਰ ਪਾਰ ਨਹੀਂ ਹੋਈ ਜੀ।
ਹਾਂ।
ਤੇ ਪਾਲੇ ਦੇ?
ਪਾਲੇ ਦੇ ਜੀ ਗੋਲੀ ਦੇ ਨਾ ਅੱਖਾਂ 'ਚ ਨੂੰ ਕਰਾਓ, ਪਿੱਛੇ ਮੁੜ ਕੇ ਤਾਂ ਦੇਖਣ ਲੱਗੇ ਬਾਈਕ ਨੂੰ, ਵਿੱਚ ਨੂੰ ਅੱਖਾਂ ਕ੍ਰਾਸ ਹੋ ਗਏ ਤੇ ਗਰਦਨ 'ਚ ਗੱਡ ਗਈ। ਹਾਂ। ਉਹਨਾਂ
ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਹਾਂਜੀ, ਇਨਸਾਫ ਮਿਲਣਾ ਚਾਹੀਦਾ ਜੀ।
ਪੁਲਿਸ ਪ੍ਰਸ਼ਾਸਨ ਆਏ ਸੀ?
ਹਾਂ, ਹਾਂਜੀ, ਪੁਲਿਸ ਪ੍ਰਸ਼ਾਸਨ
ਤੁਸੀਂ
ਕੀ ਕਹਿੰਦੇ?
ਹੈ।
ਹਮਲਾਵਰ ਨੂੰ ਜਾਣਦੇ ਹੋ?
ਨਾ ਜੀ, ਅਸੀਂ ਨਹੀਂ ਜਾਣਦੇ।
ਕਿੱਦਾਂ ਦੀ ਆਈ ਸੀ ਇਹ, ਕਿ ਨਕਾਬਪੋਸ਼ ਸੀ, ਕਿੱਦਾਂ ਸੀ?
ਹਾਂ, ਨਕਾਬਪੋਸ਼ ਸੀ।
ਕਿੰਨੇ ਪਿਸਟਲ ਰੱਖੀਆਂ ਸੀ? ਕਿੰਨੇ ਦੇ ਇੱਕੋ ਹੀ?
ਏਦਾਂ ਅਸੀਂ ਪਤਾ ਨਹੀਂ ਜੀ, ਉਹ
ਉਹ ਮੋਟਰਸਾਈਕਲ ਤੇ ਕਿੰਨੇ ਬੰਦੇ ਸੀਗੇ? ਇੱਕ ਮੋਟਰਸਾਈਕਲ?
ਇੱਕੋ ਬੰਦਾ ਸੀਗਾ ਜੀ।
ਇੱਕ ਹੀ ਮੋਟਰਸਾਈਕਲ।
ਹਾਂ।
ਕੀ ਘਟਨਾ ਹੋਈ ਹੈ ਜੀ?
ਮੇਰੇ ਘਰ ਵਾਲਾ ਜੀ ਪਾਲਾ ਰਾਮ, ਉਧਰੋਂ ਕੰਮਕਾਰ ਤੋਂ ਆਉਂਦੇ ਤੇ ਜੀ ਮਜਾਲ ਕੰਨੀਓ ਆਉਂਦੇ ਹੋਏ ਪਤਾ ਨਹੀਂ ਕੀ
ਹਾਂਜੀ। ਗੋਲੀ
ਮਜਾਲ ਪਿੰਡ ਕੋਈ ਉੱਥੇ ਪਤਾ ਨਹੀਂ ਸੂਏ ਤੇ ਜੀ, ਪਤਾ ਨਹੀਂ ਕਿੱਥੇ ਚੱਲੀ।
ਜੀ, ਕਿੰਨੇ ਬੰਦੇ ਜ਼ਖਮੀ ਹੋਏ?
ਹਾਂਜੀ, ਦੋ ਹੋਏ ਨੇ ਜੀ।
ਕਿੰਨੀ ਉਮਰ ਹੈ ਤੁਹਾਡੇ ਘਰ ਵਾਲੇ, ਕੀ ਨਾਮ?
55 ਸਾਲ ਆ ਜੀ ਪਾਲਾ ਰਾਮ।
ਕੀ ਕਰਦੇ ਕੀ ਸੀ?
ਆ ਰਹੇ ਤੇ ਜੀ ਕੰਮਕਾਰ ਤੋਂ।
ਨਹੀਂ, ਕੰਮ ਕੀ, ਕਿਸ ਕਿਸ ਟਾਈਪ ਦਾ ਕੰਮ ਕਰਦੇ?
ਤੁਹਾਨੂੰ ਲੱਗਦਾ ਕੋਈ ਦਿਹਾੜੀ
7:30 ਦਾ ਟਾਈਮ ਤਾਂ ਜੀ।
ਦਿਹਾੜੀ ਤੋਂ ਕਰਦੇ ਨੇ, ਕੀ ਕਰਦੇ?
ਹਾਂ, ਦਿਹਾੜੀ ਦੱਪਾ ਕਰਦੇ ਨੇ।
ਅੱਛਾ, ਤੇ ਕੋਈ ਕਿਸੇ ਨਾਲ ਪੁਰਾਣੀ ਰੰਜਿਸ਼ ਸੀ?
ਕੋਈ ਰੰਜਿਤ ਨਹੀਂ।
ਤੇ ਤੁਹਾਨੂੰ ਕਿਵੇਂ ਪਤਾ ਲੱਗਿਆ ਫਿਰ ਇਸ ਚੀਜ਼ ਦਾ?
ਜੇ ਕਿਸੇ ਤੋਂ ਐਂ ਕਹਿੰਦੇ ਜੀ, ਜੇ ਕਿਸੇ ਤੋਂ ਨਜਾਇਜ਼ ਵੀ ਗੋਲੀ ਚੱਲ ਗਈ ਤਾਂ ਹੁਣ ਆ ਕੇ ਇਲਾਜ ਤਾਂ ਕਰਾ ਦੇਵੇ। ਸਰ ਜੀ, ਅਸੀਂ ਤਾਂ ਜਮੀ ਤੇ ਮਰੇ ਪਏ ਆ ਜੀ। ਜੇ ਕਿਸੇ ਤੋਂ ਬਾਈ ਚਾਂਸ ਕਿਸੇ ਹੋਰ ਕੋਈ ਕਰਨਾ ਤੇ ਤਾਂ ਆ ਕੇ ਇਲਾਜ ਤਾਂ ਕਰਾ ਦੇਵੇ।
ਉਹਨਾਂ
ਹਾਂ।
ਕਿੰਨੇ ਘਰ ਵਿੱਚ ਕੌਣ ਕੌਣ?
ਅਸੀਂ ਘਰ ਤੇ ਇੱਕ ਮੇਰਾ ਮੁੰਡਾ ਜੀ, ਉਹ ਮਸ਼ੀਨ ਤੇ ਗਿਆ, 3 ਮਹੀਨੇ ਹੋ ਗਏ, ਇੱਕ ਨੂੰਹ ਔਰ ਮੈਂ ਆਈ।
ਉਮਰ ਕਿੰਨੀ ਹੈ, ਕੰਮ ਕੀ ਕਰਦੇ ਹੈ?
ਉਮਰ ਕਿੰਨੀ ਸੀ?
ਹੋਣੀ 55 ਕੁ ਸਾਲ, ਦਿਹਾੜੀ ਦੱਪਾ ਕਰਦੇ ਨੇ ਜੀ।
ਤੇ ਤੁਹਾਨੂੰ ਕਿਸੇ ਤੇ ਸ਼ੱਕ ਹੈਗਾ?
ਨਾ।
ਅੱਛਾ, ਤੇ ਤੁਹਾਨੂੰ ਕਿਵੇਂ ਪਤਾ ਲੱਗਿਆ ਇਸ ਚੀਜ਼ ਦਾ?
ਸਾਨੂੰ ਤਾਂ ਜੀ ਮੈਂ ਭੁੰਨਰ।
ਚਾਹ ਪਾਣੀ ਤੇ ਮੈਂ ਆ ਕੇ ਘਰੇ ਰਜਾਈ 'ਚ ਬਹਿ ਗਈ ਜੀ, ਰੋਟੀ ਪਾਣੀ ਖਾ ਰਹੇ ਤੇ ਕਿਸੇ ਬੱਚੇ ਨੇ ਆ ਕੇ ਸਾਨੂੰ ਤਾਂ ਦੱਸਿਆ ਵੇਖਣ ਕਰਕੇ ਉੱਥੇ ਗੋਲੀ ਚੱਲ ਗਈ। ਹਾਂਜੀ ਵੀ।
ਕਿੰਨੇ ਵਜੇ ਦੀ ਵਾਰਦਾਤ ਹੈ?
7, 7:30, ਪਤਾ ਨਹੀਂ ਕਿੰਨਾ ਟਾਈਮ ਦਾ ਜੀ।
ਗੋਲੀਆਂ ਕਿੱਥੇ ਲੱਗੀਆਂ?
ਅੱਖਾਂ 'ਚ ਲੱਗੀਆਂ ਨੇ।
ਕਿੰਨੇ ਬੰਦੇ ਜ਼ਖਮੀ ਹੋਏ?
ਦੋ ਹੋਏ ਨੇ ਜੀ। ਉਹ ਪਿੰਡ ਦਾ ਮੁੰਡਾ ਜੀ, ਉਹਦਾ ਨਾਮ ਬਲਜਿੰਦਰ ਹੈ ਜੀ।
ਇਕੱਠੇ ਸੀ ਇਹ?
ਇਕੱਠੇ ਤੇ ਜੀ। ਇੱਕ ਹੋਰ ਮੁੰਡਾ ਤਾਂ ਜੀ, ਉਹ ਵੀ ਮੇਰੇ ਦਿਓਰ ਦਾ ਮੁੰਡਾ ਸੀ, ਉਹਦਾ ਉਹ ਕੁੜਤਾ ਦੇਖੋ ਕਿਵੇਂ ਲਿਬੜਿਆ ਹੋਇਆ, ਕੋਟ ਉਹਦਾ, ਉਹਦੇ ਪਿੱਛੇ ਬੈਠੇ ਤੇ ਜੀ।
ਤਿੰਨ ਬੰਦੇ ਸੀਗੇ?
ਤਿੰਨ ਬੰਦੇ ਤੇ ਜੀ, ਇੱਕ ਮੋਟਰਸਾਈਕਲ ਤੇ, ਦੋਵਾਂ ਦੇ ਲੱਗੀਆਂ ਜੀ।
ਹੁਣ ਕਿੱਦਾਂ ਦੀ ਕਾਰਵਾਈ ਦੀ ਇਨਸਾਫ ਮੰਗਦੇ ਹੋ?
ਅਸੀਂ ਤਾਂ ਇਹ ਇਨਸਾਫ ਮੰਗਦੇ ਹਾਂ ਵੀ ਸਾਡੀ ਕਿਸੇ ਨਾਲ ਕੋਈ ਬੈਰ ਨਹੀਂ, ਵੀ ਜੇ ਕਿਸੇ ਤੋਂ ਚੱਲ ਹੋ ਵੀ ਗਈ ਤਾਂ ਆ ਕੇ ਇਲਾਜ ਕਰਾ ਦੇਵੇ ਜੀ।
ਕੀ ਲੱਗਦਾ ਪ੍ਰਾਪਰਟੀ ਜਾਂ ਕੁਝ ਇਦਾਂ ਦਾ ਤੁਹਾਨੂੰ ਐਂਗਲ ਕੁਝ ਲੱਗਦਾ ਕੀ ਕਿੱਦਾਂ ਗੋਲੀ ਚੱਲਣ ਦਾ ਕਾਰਨ ਕੀ ਲੱਗਦਾ ਤੁਹਾਨੂੰ ਕਿ ਤੁਹਾਨੂੰ ਹੀ ਤੁਹਾਡੇ ਪਤੀ ਨੂੰ ਟਾਰਗੇਟ ਲਾਇਆ ਗਿਆ?
ਸਾਨੇ ਤਾਂ ਜੀ ਪਹਿਲੀ ਵਾਰ ਸੁਣੀਆਂ ਸਰ, ਸਾਨੇ ਤਾਂ ਪਹਿਲੀ ਵਾਰ ਸੁਣੀਆਂ ਵੀ ਸਾਡੇ ਪਰਿਵਾਰ ਤੇ ਗੋਲੀ ਚੱਲ ਗਈ। ਸਾਨੂੰ ਤਾਂ ਪੈਰਾਂ ਥੱਲੋਂ ਮਿੱਟੀ ਖਿਸਕ ਗਈ, ਸਾਨੂੰ ਤਾਂ ਪਤਾ ਹੀ ਨਹੀਂ ਵੀ ਕੀ ਹੋਇਆ ਕੀ ਨਾ।
ਠੀਕ।
ਸਾਨੂੰ ਤਾਂ ਪਹਿਲੀ ਵਾਰ ਪਤਾ ਲੱਗਿਆ।
ਤੁਹਾਨੂੰ ਸ਼ੱਕ ਨਹੀਂ ਕਿਸੇ ਦੇ ਉੱਤੇ?
ਨਾ ਜੀ, ਕੋਈ ਸ਼ੱਕ ਨਹੀਂ।